ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਬਲੌਗ ਦੇ ਵਿੱਚ। ਅਸੀਂ ਡੇ ਆ ਇੱਧਰ ਹੁਣ ਅਮਰੂਦਾਂ ਵਾਲੀ ਮੋਟਰ ਵੱਲ ਸਪਰੇਅ ਕਰਨ, ਇੱਧਰ ਆਏ ਆ। ਵੇਖੋ ਮਾਹੌਲ ਪਿੰਡ ਦਾ। ਕਦੋਂ ਦੇ ਡੇ ਉਹ, ਪਹਿਲਾਂ ਮੈਂ ਲਾਉਂਦਾ ਸੀ ਪੰਪ, ਹੁਣ ਵੀਰ ਲਾਉਣ ਲੱਗ ਪਿਆ ਵਾ। ਮੈਂ ਦਮ ਮਾਰ ਲਾ ਫੇਰ ਲਾਈਏ। ਇੱਧਰੋਂ ਕੰਮ ਆ, ਇੱਧਰਲੀ ਪੱਟੀ ਪਹਿਲੋਂ ਨਿਬੇੜ ਜਾਣੀ ਅੱਜ। ਆਪਣਾ ਕੰਮ ਆ ਹੌਲੀ ਹੌਲੀ ਕਰੀ ਜਾਣਾ ਅਰਮਾਨ ਨਾਲ। ਇੱਧਰੋਂ ਨਿਬੇੜ ਕੇ ਕੱਲ੍ਹ ਸ਼ਾਮੀ ਫਿਰ ਇੱਧਰੋਂ ਕੱਢ ਕੇ ਤੇ ਇੱਧਰ ਦਾ ਕੰਮ ਨਿਬੇੜਦਾ, ਕੱਲ੍ਹ ਫੇਰ ਜਾਵਾਂਗੇ ਪਰ ਇਹ ਜੰਗਲੀ ਵੱਲ। ਚੈੱਕ ਕਰੋ ਮਾਹੌਲ ਪਿੰਡ ਦਾ। ਟਿਲਟ ਦੀ ਡੇ ਆ ਸਪਰੇਅ ਕਰਨ। ਝੋਨੇ ਵੇਖੋ, ਚੈੱਕ ਕਰੋ, ਵਧੀਆ ਵਾ। ਦਸ ਵੀ ਇਹ ਸਪਰੇਅ ਚਾਹੀਦੀ ਸੀ ਥੋੜ੍ਹੀ ਗੇਤੀ, ਇਹ ਲੇਟ ਹੋ ਗਈ ਮੀਂਹ ਪੈਣ ਕਰਕੇ। ਵੇਖੋ ਪਿੰਡ ਦਾ ਮਾਹੌਲ। ਉੱਦਾਂ ਸਪਰੇਅ ਜਿਹੜੀ ਸੀ ਦਸ ਬਾਰਾਂ ਦਿਨ ਗੇਤੀ ਚਾਹੀਦੀ ਸੀ, ਆਹ ਥੋੜ੍ਹਾ ਨਾ ਮੀਂਹ ਨੇ ਕੰਮ ਖਰਾਬ ਕਰਤਾ, ਨਹੀਂ ਤੇ ਸਪਰੇਅ ਗੇਤੀ ਚਾਹੀਦੀ ਸੀ। ਹੁਣ ਵੀ ਚਲੋ ਹੋ ਜਾਏਗੀ ਠੀਕ ਆ, ਨਹੀਂ ਤੇ ਜੇ ਲੇਟ ਹੋ ਜੇ ਫੇਰ ਨਹੀਂ ਕਰਨ ਦਾ ਫਾਇਦਾ। ਗੇਤੀ ਗੇਤੀ ਜੋ ਸਪਰੇਅ ਗੱਭੇ 'ਚ ਹੋ ਜੇ ਨਾ। ਹੁਣ ਥੋੜ੍ਹਾ ਥੋੜ੍ਹਾ ਨਿਸਰ ਗਿਆ ਝੋਨਾ, ਇੱਦਾਂ ਇਹ ਆ ਬੂਰ ਝੜਦਾ ਵਾ ਜੋ ਤੁਰੀਏ ਵਿੱਚ। ਵੇਖੋ ਹੁਣ ਹੁਣ ਮੌਸਮ ਸਹੀ ਰਹੇ ਤੇ ਗਾਂਹ ਕੰਮ ਨਿਬੜ ਜੇ, ਨਹੀਂ ਤੇ ਮੌਸਮ ਵਿੱਚ ਤੇ ਖਰਾਬ ਹੋਣ ਲੱਗ ਪੈਂਦਾ ਵਾ ਤੇ ਕਰੇ ਕੀ ਜ਼ਿਮੀਂਦਾਰ। ਚੈੱਕ ਕਰੋ ਮਾਹੌਲ ਪਿੰਡ ਦਾ। ਵੇਖੋ ਵੀ ਠੀਕ ਆ ਇੱਕ ਸੌ ਦਸ ਬਣੀ ਗੱਲ ਕਿ ਨਹੀਂ। ਹੁਣ ਆ ਗਏ ਆ ਜੀ ਆਹ ਦੋਵਾਂ ਕਿੱਲਿਆਂ 'ਚ, ਚੌਥਾ ਪੰਪ ਜਾਣ ਡਿਆ। ਮੈਂ ਲਾਏ ਹੁਣ ਫੇਰ ਤੇ ਆ ਹੁਣ ਫੇਰ ਵੀਰ ਆ ਗਿਆ। ਝੋਨਾ ਬੜਾ ਵੱਡਾ ਵਾ ਤੇ ਖੋਬਾ ਬੜਾ ਪੈਲੀਆਂ 'ਚ, ਮਸਾਂ ਹੀ ਤੁਰਿਆ ਜਾਣ ਡਿਆ ਬੰਦਾ। ਬਹੁਤ ਪੈਰ ਠਾਣ ਤੇ ਪੈਰ ਵਢੋ ਗਏ ਆ ਹੁਣ ਤੇ, ਪੈਰ ਵੱਢੇ ਗਏ ਆ। ਬੂਟ ਜੇ ਮੰਗਾਏ ਆ, ਬੂਟ ਹਜੇ ਆਏ ਨਹੀਂ, ਮੰਗਾਏ ਜ਼ਰੂਰ ਆ, ਉਹ ਪਾ ਕੇ ਵਧੀਆ ਉਹਦਾ ਨਾਲ। ਚਾਚੇ ਹੁਣਾਂ ਨੇ ਮੰਗਾਏ ਸੀ, ਉਹ ਪਹਿਲਾਂ ਔਡਰ ਹੋ ਗਏ ਸੀ, ਹੁਣ ਅਸੀਂ ਵੀ ਮੰਗਾਏ ਦੇ ਆ। ਕੀਤੇ ਚਾਚੇ ਨੇ ਫੇਰ ਔਡਰ ਤੇ ਆਉਣਗੇ ਤੇ ਉਹ ਪਾ ਕੇ ਜੰਗਲੀ ਕਰਾਂਗੇ। ਧੁੱਪ ਪੂਰੀ ਨਿਕਲ ਆਈ, ਧੁੱਪ ਬਹੁਤ ਪੈਂਦੀ ਆ। ਹੱਦ ਨੌ ਸਾਢੇ ਨੌ ਵਜੇ ਤੱਕ, ਦਸ ਵਜੇ ਤੱਕ ਕੰਮ ਹੁੰਦਾ, ਮੁੜ ਕੇ ਧੁੱਪ ਬਹੁਤ ਲੱਗਣ ਲੱਗ ਪੈਂਦੀ, ਉੱਧਰੋਂ ਪੈਲੀ 'ਚ ਭੜਾਸ ਵੱਜਣ ਲੱਗ ਪੈਂਦੀ ਆ। ਅਸੀਂ ਕਿਹੜਾ ਕਿਸੇ ਦਾ ਦੇ ਆਪਣਾ ਕੰਮ ਕਰਨੇ, ਔਰ ਮਜ਼ੇ ਨਾਲ ਹੌਲੀ ਹੌਲੀ ਕਰੀ ਜਾਣਾ। ਇੱਕ ਦਿਹਾੜੀ ਦਾ ਕੰਮ ਰਹਿ ਗਿਆ ਸਾਰਾ ਆਪਣਾ, ਖਿੱਚਿਆ ਗਿਆ। ਅਸੀਂ ਬੜੇ ਦਿਨਾਂ ਦੇ ਲੱਗੇ, ਮੀਂਹ ਹੌਲੀ ਹੌਲੀ ਲਾਈ ਜਾਂਦੇ ਸੀ ਨਾ, ਸ਼ਾਮੀ ਵੀ ਦਿਨੇ ਵੀ। ਪਹਿਲਾਂ ਮੈਂ ਵਲੋਗ ਨਹੀਂ ਬਣਾਇਆ, ਹੁਣ ਬਣਾਉਣ ਲੱਗਾ। ਮੈਂ ਹੁਣ ਲਾਸਟ ਰਹਿ ਗਿਆ, ਹੁਣ ਬਣਾਈ ਜਾਈਏ। ਫਿਰ ਉਦੋਂ ਕੰਮ ਦਾ ਜ਼ੋਰ ਸੀ, ਹੁਣ ਉਦੋਂ ਬਣਾਏ ਨਹੀਂ, ਇਹ ਕੰਮ ਖਿੱਚਿਆ ਜਾਏਗਾ।
ਕੰਮ ਹੋ ਗਿਆ ਜੇ ਖਤਮ, ਹੁਣ ਚੱਲੇ ਅਸੀਂ ਘਰ। ਸਪਰੇਅ ਹੋ ਗਈ ਖਤਮ, ਕਰ ਲਈ ਇੱਧਰ ਖਤਮ। ਹੋ ਗਈ ਪਿਛਲੀ ਪੱਟੀ ਰਹਿ ਗਈ, ਇਹ ਸ਼ਾਮੀ ਕਰ ਦੇਣੀ ਆ। ਵੀਰ ਡਿਆ ਲਾਸਟ ਵਾਲਾ ਪੰਪ ਲਾਉਣ। ਜੇ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਨਾਲੇ ਦੱਸਿਓ ਤੁਸੀਂ ਕਿਹੜੀ ਕਿਹੜੀ ਸਪਰੇਅ ਕਰਦੇ ਜੇ।